ਦਿਲਾਂ ਨੂੰ ਦਿਲਾਂ ਦੇ ਜਿਵੇਂ।
ਨਹੀਂ, ਮੈਂ ਪਹਿਲਾਂ ਬਨਿਆਨ ਟਰੀ ਕਹਿਣ ਲੱਗੀ, ਮੈਂ ਕਿਹਾ ਤੁਲਸੀ ਵੀ ਹੋ ਸਕਦਾ ਹੈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਥਾਰਾ ਸਾਰਿਆਂ ਕਾ ਮੇਰੇ ਚੈਨਲ Punjabi Roaster bebe ਪਾ। ਅੱਜ ਨਰੂਲਾ ਕਪਲ ਕਾ ਮਨੇ ਵਿਆਹ ਦੇਖੇਂਗੇ, ਕੁਛ ਅੰਗਰੇਜ਼ੀ ਕੇ ਨਵੇਂ ਸ਼ਬਦ ਸੀਖੇਂਗੇ ਜੋ ਕਿ ਨਏ ਬਲੌਗਰ म्हारे ਵਾਸਤੇ ਲੈ ਕੇ ਆਏ ਆ। ਕਰਦੇ ਆ ਫਨ ਤੇ ਬਹੁਤ ਹੀ ਜ਼ਿਆਦਾ ਫਨੀ ਵੀਡੀਓ ਆ ਜਿਹੜੀ ਹੋਣ ਵਾਲੀ ਆ। ਤੁਸੀਂ ਪਲੀਜ਼ ਜ਼ਰੂਰ ਆ ਪੂਰੀ ਵੀਡੀਓ ਨੂੰ ਦੇਖ ਕੇ ਜਾਇਓ। ਪਹਿਲਾਂ ਦੇਖਦੇ ਹਾਂ ਆਪਾਂ ਵਿਆਹ।
ਆਪਸ ਵਿੱਚ ਪਿਆਰ ਦੀਆਂ ਪੀਂਘਾਂ ਪਾਈਆਂ।
ਵੇਖ ਫੱਬਦੇ ਬੁੱਢੇ ਕਿੰਨੇ ਸੋਹਣੇ ਲੱਗਦੇ। म्हारी उम्र के ਆ ਜਿਹੜੇ ਮਤਲਬ 20 ਤੋਂ 30 ਸਾਲ ਕੇ ਲੋਕ ਹੈ, ਉਹ ਕੁਆਰੇ ਫਿਰ ਰਹੇ ਹੈ, ਡੰਡੇ ਵਜਾਂਦੇ ਫਿਰ ਰਹੇ ਆ। ਉਹ ਕਿਸ਼ਤਾਂ ਭਰਨੇ ਖਾਤਰ ਆਏ ਆ, ਕਰਜ਼ੇ ਲਾਹਣੇ ਖਾਤਰ, ਲਿਮਟਾਂ ਭਰਨੇ ਖਾਤਰ ਆਏ ਆ, ਹੈਂ। ਬੁੜਿਆਂ ਕੇ ਵੀ ਵਿਆਹ ਹੋ ਰਿਹਾ, ਛੋਟੇ ਛੋਟੇ ਜਵਾਕਾਂ ਕੇ ਵੀ ਵਿਆਹ ਹੋ ਰਹੇ ਆ। ਇਹਨਾਂ ਕੇ ਵਿਆਹ ਕਦ ਹੋਊਗਾ, ਕੁਛ ਨਹੀਂ ਪਤਾ ਹੈ। म्हारे ਸਿਆਪੇ ਨਹੀਂ ਮੁੱਕਦੇ ਆ, ਇਹਨਾਂ ਕੇ ਵਿਆਹ ਨਹੀਂ ਮੁੱਕਦੇ ਆ। ਤੀਏ ਦਿਨ ਕੋਈ ਫੰਕਸ਼ਨ ਕਰਕੇ ਖੜ ਜਾ, ਹਾਂ, ਮਤਲਬ ਵਿਊ ਲੈਣੇ ਖਾਤਰ। ਲੋਕਾਂ ਕਾ ਇੱਕ ਵਾਰੀ ਵਿਆਹ ਕਰਕੇ ਉਸਕਾ ਕਰਜ਼ਾ ਮਸਾਂ ਉਤਰਾ ਹੈ, ਇੰਨੇ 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 ਕਰੀ ਜਹਾਂ, ਮਤਲਬ ਇਹਨਾਂ ਕੇ ਪੋਤਾ ਪੋਤੀ ਵੀ ਕਿਆ ਕਹੇਂਗੇ ਵੀ ਦਾਦਾ ਦਾਦੀ ਹਮੇਂ ਥਾਰੇ ਵਿਆਹ ਮਾ ਕਿੱਥੇ ਤੇ, ਹੈ ਨਾ? ਕਿਉਂਕਿ ਉਹ ਤਾਂ ਹੈ ਹੀ ਆ, ਪੋਤਾ ਤਾਂ ਵਿਆਹ ਮਾ ਹੀ ਆ, ਹੈ ਨਾ? ਕਮਾਲ ਦੇਖੋ ਇਹਨਾਂ ਕੀ।
ਵਿੱਚ ਸਿਰਫ ਜਿਹੜੇ ਰੋਸਟਡ ਆ, ਹਨਾ।
कौन है ये लोग? कहाँ से आते हैं ये?
ਇੱਕ ਇਹਨਾਂ ਬਲੌਗਰਾਂ ਕੀ ਅੰਗਰੇਜ਼ੀ ਸਮਝਣ ਵਾਸਤੇ ਮੈਨੂੰ ਦੁਬਾਰੇ ਤੇ ਅੰਗਰੇਜ਼ੀ ਕਾ ਕੋਰਸ ਕਰਨਾ ਪਊਗਾ। ਅੰਗਰੇਜ਼ ਵੀ ਕਹਿੰਦੇ ਹੋਣੇ, ਮਤਲਬ ਮਨੂੰ ਵੀ ਮਾਤ ਦੇ ਦੀ ਇਹਨਾਂ ਨੇ। ਕਹਾ ਜਿਹੜੇ ਰੋਸਟਡ ਆ, ਰੋਸਟਡ ਨੂੰ ਹਮੇਂ ਕਿਹੜਾ ਚਿਕਨ ਆ, ਹੈ ਨਾ? ਰੋਸਟਰ ਹੋਆ ਦੀਦੀ ਜੀ। ਅੰਗਰੇਜ਼ੀ ਮਾੜੀ ਮੋਟੀ ਸਿੱਖ ਲਿਆ ਕਰੋ, ਮਾੜੀ ਮੋਟੀ ਪ੍ਰੋਨਾਂਸੀਏਸ਼ਨ ਥਮੇ ਵੀ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਬੋਲਣਾ ਆ, ਵੱਡੇ ਬਲੌਗਰ।
ਦੇਸ਼ ਦਾ ਨੈਸ਼ਨਲ ਟਰੀ ਯਾਨੀ ਕਿ ਨੈਸ਼ਨਲ ਪੇੜ ਕਿਹੜਾ ਹੈ?
ਟਰੀ।
ओ भाई, मारो मुझे, मारो, मारो मुझे, मारो, मारो।
ਸਮਝ ਨਹੀਂ ਆਉਂਦੀ ਹੈ ਇਹਨਾਂ ਨੂੰ ਬੁਲਾਵਾ ਕੌਣ ਆ, ਮਤਲਬ ਇਸ ਤਰ੍ਹਾਂ ਕੇ ਲੋਕਾਂ ਨੂੰ। ਕਹਾ ਟਰੀ, ਸਵਾਲ ਪੁੱਛਿਆ ਨਹੀਂ ਹੈ। ਇਹਨੂੰ ਲੱਗਿਆ ਵੀ ਕਿਤੇ ਦਰਖਤ ਕੀ ਅੰਗਰੇਜ਼ੀ ਪੁੱਛ ਰਹੀ ਹੈ ਵੀ ਪੇੜ ਕੀ ਅੰਗਰੇਜ਼ੀ ਕਿਆ ਹੋਵਾ, ਇਹ ਟਰੀ, ਹੈ ਨਾ। ਮੈਂ ਦੱਸ ਕੇ ਫਟਾਫਟ ਨੰਬਰ ਲੈ ਜਾਵਾਂ ਵੀ ਮੈਨੂੰ ਤਾਂ ਬਹੁਤ ਅੰਗਰੇਜ਼ੀ ਆਵਾ ਹੈ। ਥਾਰੀ ਅੰਗਰੇਜ਼ੀ ਅੱਗੇ ਥੋੜੀ ਜਿਹੀ ਨਿਕਲੇਗੀ ਹੈ, ਇੰਨੀ ਅੰਗਰੇਜ਼ੀ ਆਵਾ ਕਿ ਕਿਆ ਦੱਸੇ ਹਮੇਂ।
ਅੱਛਾ, ਨਹੀਂ, ਫੇਰ ਤਾਂ ਚੀਟਿੰਗ ਆ, ਦੁਬਾਰਾ ਖੇਡੋ, ਮੈਨੂੰ ਤਾਂ ਲੱਗਿਆ ਸੀ ਆਪਸ਼ਨ ਨਹੀਂ ਹੈਗੀਆਂ।
ਮੈਂਗੋ ਟਰੀ ਯਾਨੀ ਕਿ ਅੰਬ ਦਾ ਪੇੜ, ਬਨੀਅਨ ਟਰੀ ਯਾਨੀ ਕਿ ਬੋਹੜ ਦਾ ਪੇੜ, ਜਾਂ ਫਿਰ ਪਿੱਪਲ ਦਾ ਯਾਨੀ ਕਿ ਪੀਪਲ ਟਰੀ।
ਪੀਪਲ ਦਾ। ਸਹੀ ਆ, ਮੈਨੂੰ ਪਤਾ। ਹਾਂ, ਦੇਖਿਆ।
इसकी गारंटी मैं नहीं दे सकता।
ਜਿਹੜੀ ਸਵਾਲ ਪੁੱਛ ਰਹੀ ਆ, ਉਹਨੂੰ ਵੀ ਪੱਕਾ ਪਤਾ ਹੋਣਾ ਵੀ ਇਹਨਾਂ ਨੂੰ ਇੰਨੀ ਅੰਗਰੇਜ਼ੀ ਨਹੀਂ ਆਈ। ਨਾਲੇ ਗੱਲ ਗੱਲ ਉਸਨੂੰ ਹਿੰਦੀ ਪੰਜਾਬੀ ਮਾ ਕਨਵਰਟ ਕਰਕੇ ਦੱਸ ਰਹੀ ਆ ਇਹਨਾਂ ਨੂੰ ਵੀ ਇਸ ਤਰ੍ਹਾਂ ਇਸ ਤਰ੍ਹਾਂ ਥਮੇ, ਹੈ ਨਾ, ਗਲਤੀ ਨਾ ਕਰ ਜਾਓ। ਫਿਰ ਵੀ ਕਹਾ ਪੀਪਲ ਕਾ ਟਰੀ, ਉਹ ਵੀ ਕਹਿ ਰਹੀ ਹੈ ਪੀਪਲ ਕਾ ਟਰੀ। ਪੀਪਲ ਕੇ ਟਰੀ ਨੂੰ ਅੰਗਰੇਜ਼ੀ ਮਾ ਕੁਛ ਹੋਰ ਕਹਾ ਆ, ਜੇ ਤੁਹਾਨੂੰ ਪਤਾ ਨਹੀਂ ਹੈ। ਸੈਕਟਰੀ ਕਹਾ ਉਸਨੂੰ, ਹੈ ਨਾ? ਮਤਲਬ ਕਿਆ ਨੇ ਕਰਾਂ ਕਿਆ ਆ?
I think banyan tree. ਕੀ ਲੱਗਦਾ ਸੈਮ ਕਿ ਕੌਣ ਸਹੀ ਹੈ?
ਮੈਂ ਸਹੀ ਆ, ਮੈਨੂੰ ਪਤਾ। ਆ ਸਹੀ ਆ।
ਯੇ!
ਨਹੀਂ, ਮੈਂ ਪਹਿਲਾਂ ਬਨਿਆਨ ਟਰੀ ਕਹਿਣ ਲੱਗੀ, ਮੈਂ ਕਿਹਾ ਤੁਲਸੀ ਵੀ ਹੋ ਸਕਦਾ ਹੈ।
Shut up, why you do that, Kullu? ਤੁਹਾਨੂੰ ਤੇ ਇਹ ਚੀਜ਼ ਪਤਾ ਨਹੀਂ ਹੈ, ਤੁਹਾਡੇ ਕੋਲ ਗਿਆਨ ਨਹੀਂ ਹੈ, ਮੈਂ ਹੋਸਟ ਮੈਂ।
ਨੇ ਨਵਾਂ ਟਰੀ ਆਇਆ ਨਵੇਂ ਹੈ, ਉਹ ਆਪਸ਼ਨ ਬੋਲ ਰਹੀ ਹੈ ਵੀ ਬਨੀਅਨ ਟਰੀ ਨਹੀਂ ਕਹਾ, ਬਨਿਆਨ ਟਰੀ ਹੈ। ਜਿਹੜੀ ਬਨਿਆਨ ਥਮੇ ਪਾ ਰੱਖੀ ਆ, ਮਤਲਬ ਝੱਗਾ ਚੱਕ ਰੱਖਿਆ ਏ, ਸ਼ਰਮ ਲਾਹ ਰੱਖੀ ਆ। ਇਹਨਾਂ ਕੀ ਅੰਗਰੇਜ਼ੀ ਦੇਖ ਲਓ, ਵੱਡੇ ਬਲੌਗਰ ਬਣਾ ਲੋਕਾਂ ਨੂੰ ਸੇਧ ਦੇਣਗੇ। ਮਤਲਬ ਰਹਾ ਵੀ ਸ਼ਹਿਰ ਮਾ ਆ, ਤਾਂ ਵੀ ਇਹਨਾਂ ਨੂੰ ਪਤਾ ਨਹੀਂ ਹੈ ਵੀ ਬਨੀਅਨ ਟਰੀ ਹੁੰਦਾ ਜਾਂ ਬਨਿਆਨ ਟਰੀ। ਪਾ ਲਓ ਬਨਿਆਨ ਇਹਨਾਂ ਕੀ ਦਈ ਵੀ।
ਤੁਲਸੀ ਪੌਦਾ ਹੁੰਦਾ ਭੈਣੇ।
ਤੁਸੀਂ ਟਰੀ ਕਿਹਾ ਨਾ, ਤਾਂ ਹੀ ਮੈਂ ਸੋਚਿਆ।
ਕਿਹਨੇ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ? Why you do this? ਤੂੰ ਪਾਗਲ ਹੈ।
अच्छा, हमको सिखा रिया है।
ਉਸ ਕੁੜੀ ਨੇ ਕੀ ਬੇਇੱਜ਼ਤੀ ਹੈ ਜਿਹੜੀ ਮੂੰਹ ਪਾ ਹੀ ਕਰਤੀ, ਫਿਰ ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਮਾਰੀ ਮੂੰਹ ਪਾ ਬੇਇੱਜ਼ਤੀ ਹੋ ਰਹੀ ਹੈ। ਮਤਲਬ ਕਿਸ ਤਰ੍ਹਾਂ ਕੇ ਲੋਕ ਆ, ਕੋਈ ਇਹਨਾਂ ਨੂੰ ਫੀਲ ਨਹੀਂ ਹੁੰਦਾ ਜਿੰਨੀ ਮਰਜ਼ੀ ਕੋਈ ਬੇਇੱਜ਼ਤੀ ਕਰੀ ਜਾਏ। ਕਹਾ ਤੁਲਸੀ ਕਹਿਣ ਲੱਗੀ ਦੀ, ਇੰਨੀ ਮਤਲਬ ਇਹਨਾਂ ਨੂੰ ਜਨਰਲ ਨੌਲੇਜ ਨਹੀਂ ਹੈ। ਬਸ ਯੋ ਤੀ ਇਹਨਾਂ ਕੀ ਛੋਟੀ ਜੀ ਨਿੱਕੀ ਜੀ ਵੀਡੀਓ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏ, ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ। ਮਿਲੇਂਗੇ ਨਵੀਂ ਵੀਡੀਓ ਮੇਂ, ਬਾਏ।